ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ ਜਿੱਥੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਗੁੰਡਾ.ਗਰ*ਦੀ ਦਾ ਨੰਗਾ ਨਾਚ ਖੇਡਦੇ ਹੋਏ ਗਲੀ ਵਿੱਚ ਖੜੀਆਂ ਅੱਧੀ ਦਰਜਨ ਗੱਡੀਆਂ ਦੇ ਸ਼ੀਸ਼ੇ ਭੰਨ ਤੋੜ ਕੇ ਦਿੱਤੇ ਗਏ ਅਤੇ ਮੌਕੇ ਤੇ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਗੱਡੀ ਦੀਆਂ ਮਾਲਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੀਆਂ ਗੱਡੀਆਂ ਘਰਾਂ ਦੇ ਬਾਹਰ ਖੜੀਆਂ ਕੀਤੀਆਂ ਗਈਆਂ ਸਨ। ਰਾਤ ਤਕਰੀਬਨ ਸਾਢੇ ਦਸ ਵਜੇ ਤਿੰਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਹੁੱਲੜਬਾਜ਼ੀ ਕਰਦੇ ਹੋਏ ਅੱਧੀ ਦਰਜਨ ਕਾਰਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ ਹਨ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੱਡੀਆਂ ਨੂੰ ਨੁਕਸਾਨ ਕਰਨ ਵਾਲੇ ਨੌਜਵਾਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਸਾਰੀ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਕੀ ਨਾਮ ਹੈ ਆਪਣਾ, ਕੀ ਨੁਕਸਾਨ ਹੋਇਆ ਹੈ?
ਮੇਰਾ ਆਕਾਸ਼ ਨਾਮ ਹੈ ਜੀ ਅਤੇ ਪ੍ਰਤਾਪ ਨਗਰ ਤਿੰਨ ਡੀ ਦੇ ਵਿੱਚ ਮੈਂ ਆਇਆ ਸੀਗਾ ਵੀ ਇੱਥੇ ਆਪਣਾ ਘਰ ਹੈਗਾ ਅਤੇ ਵੀ ਰਾਤ ਮੈਂ ਆ ਕੇ ਖੜ੍ਹਾ ਹੀ ਸੀਗਾ, ਪੰਜ ਮਿੰਟ ਵੀ ਨਹੀਂ ਹੋਏ ਅਤੇ ਮੈਂ ਹਜੇ ਅੰਦਰ ਜਾ ਕੇ ਪੈਰ ਧੋਣ ਲੱਗਿਆ ਅਤੇ ਕੀ ਕਹਿੰਦੇ ਮੇਰੇ ਮਤਲਬ ਆ ਮੋਟਰਸਾਈਕਲ ਤੋਂ ਆਏ ਤਿੰਨ ਮੁੰਡੇ ਅਤੇ ਉਹਨਾਂ ਨੇ ਵੀ ਲਿਆ ਕੇ ਸ਼ੀਸ਼ੇ 'ਤੇ ਕੁਛ ਮਾਰਿਆ।
ਹੂੰ। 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 ਹੂੰ।
ਸਾਰੇ ਵੀ ਮਤਲਬ ਨੁਕਸਾਨ ਬਹੁਤ ਹੋਇਆ ਹੈਗਾ ਗੱਡੀ ਦਾ, ਹਜੇ ਨਵੀਂ ਗੱਡੀ ਕਢਾਈ ਹੈ ਮੈਂ ਜੀ।
ਹੂੰ।
ਬਸ ਹੁਣ ਇਹ ਵੀ ਵੀ ਮਤਲਬ ਵੀ ਉਹ ਮੁੰਡੇ 'ਤੇ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ, ਮਤਲਬ ਫੜੇ ਜਾਣ ਉਹ ਅਤੇ ਵੀ ਆਪਣਾ ਜਿਹੜਾ ਮੁਆਵਜ਼ਾ ਬਣਦਾ ਵੀ ਸਾਨੂੰ ਉਹ ਦਿੱਤਾ ਜਾਵੇ ਬਸ।
ਹੂੰ। ਕੋਈ ਫੁਟੇਜ ਵੀ ਆਈ ਇਸ ਚੀਜ਼ ਦੀ ਫੁਟੇਜ?
ਨਹੀਂ, ਫੋਟੋ ਆਈ ਹੈਗੀ ਸਿਟੀ ਉੱਪਰ ਕਲੀਅਰ ਨਹੀਂ ਆ ਰਿਹਾ ਕਿ ਮੋਟਰਸਾਈਕਲ ਦੀ ਲਾਈਟਾਂ ਵਗੈਰਾ ਜੋ ਹੈਗੀ ਹੈ, ਅੱਗੇ ਨੰਬਰ ਪਲੇਟ ਦੇ ਪਿੱਛੇ ਨੰਬਰ ਪਲੇਟ ਮੁੜੀ ਹੋਈ ਹੈ, ਤਾਂ ਕੀ ਕਹਿੰਦੇ ਨੰਬਰ ਪਲੇਟਾਂ ਲੁਕ ਰਹੀਆਂ ਨੇ ਵੀ ਲਾਈਟ ਕਰਕੇ ਨੰਬਰ ਪਲੇਟ ਕਲੀਅਰ ਨਹੀਂ ਆ ਰਹੀ। ਵੀ ਉਹ ਤਿੰਨ ਜਾਣੇ ਹੈਗੇ ਨੇ ਵੀ ਪੂਰੇ ਡੱਕੇ ਹੋਏ ਨੇਗੇ।
ਹੂੰ। ਕਿੰਨੀ ਗੱਡੀ ਨੁਕਸਾਨ ਹੋਇਆ ਟੋਟਲ?
ਵੀ ਐਂ ਵੀ ਸਾਨੂੰ ਮੰਨ ਮੰਨ ਕੇ ਚੱਲੋ ਜੀ ਹੁਣ ਨਵੀਂ ਗੱਡੀ ਹੈ ਦੇਖੋ ਜੀ, ਮਤਲਬ ਅੱਠ ਕੁ ਹਜ਼ਾਰ ਰੁਪਏ ਦਾ ਸ਼ੀਸ਼ਾ, ਨੌ ਹਜ਼ਾਰ ਰੁਪਏ ਦਾ ਤਾਂ ਆਮ ਪੈਂਦੇ ਆ ਸ਼ੀਸ਼ੇ ਜੀ।
ਹੂੰ।
ਵੀ ਬਸ ਮਤਲਬ ਐਂ ਵੀ ਹੁਣ ਜਿਹੜਾ ਮਤਲਬ ਨੁਕਸਾਨ ਹੋਇਆ ਹੈਗਾ ਵੀ ਉਹ ਫ- ਫੜ ਕੇ ਵੀ ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ ਬਸ, ਵੀ ਸਾਨੂੰ ਵੀ ਆਪਦੇ ਉਹ ਕਰਵਾਏ ਜਾਣ ਸਾਨੂੰ ਆਪਦੇ ਜਿੰਨੀ ਸਾ।
ਕੀ ਨਾਮ ਹੈ ਆਪਣਾ, ਕੀ ਘਟਨਾ ਵਾਪਰੀ ਰਾਤ ਨੂੰ ਜੀ?
ਮੇਰਾ ਨਾਮ ਬੰਟੀ ਠਾਕੁਰ ਹੈ, ਮੈਂ ਗਲੀ ਨੰਬਰ ਤਿੰਨ ਵਿੱਚ ਰਹਿੰਦਾ। ਰਾਤੀ ਕੋਈ ਦਸ ਸਾਢੇ ਕੁ ਨੌ, ਦਸ, ਪੌਣੇ ਦਸ ਵਜੇ ਤਿੰਨ ਮੁੰਡੇ ਆਪਣੀ ਗਲੀ 'ਚ ਆਏ ਆ ਅਤੇ ਘੱਟ ਤੋਂ ਘੱਟ ਛੇ ਗੱਡੀਆਂ ਦਾ ਨੁਕਸਾਨ ਕਰਕੇ ਸ਼ੀਸ਼ੇ ਭੰਨ ਗਏ ਹੈ, ਫਰੰਟ ਦੇ ਸ਼ੀਸ਼ੇ ਭੰਨ ਗਏ ਹੈ ਅਤੇ ਉਹਨਾਂ ਦੀ ਪਛਾਣ ਹੋਈ ਨਹੀਂ ਹਾਲੇ ਤੱਕ।
ਕੀ ਹਥਿਆਰ ਕੀ ਸੀ ਉਹਨਾਂ ਕੋਲ ਹੱਥਾਂ 'ਚ?
ਉਹਨਾਂ ਕੋਲ ਟੰਬੇ ਸੀ ਲੋਹੇ ਦੇ ਅਤੇ ਹਾਕੀਆਂ ਸੀਗੀਆਂ।
ਪੁਲਿਸ ਪਾਰਟੀ ਪਹੁੰਚ ਗਈ ਹੈ?
ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਸਾਢੇ ਕੁ ਦਸ ਵਜੇ।
ਹੂੰ।
ਫਿਰ ਅਸੀਂ ਰਾਤ ਬਾਰਾਂ ਵਜੇ ਰਪਟ ਲਿਖਾ ਕੇ ਆਏ ਕਨਾਲ ਚੌਕੀ ਦੇ ਵਿੱਚ।
ਕੀ ਲੱਗਦਾ ਕੀ ਸੀ ਭਾਜੀ, ਕੋਈ ਨਸ਼ੇੜੀ ਟਾਈਪ ਲੱਗਦੇ ਹੈ ਕੋਈ ਕੀ ਵਾ-
ਹਾਂ, ਨਸ਼ੇੜੀ ਹੈ ਬੰਦੇ ਸਾਰੇ, ਕਿਉਂਕਿ ਜਿਸ ਹਿਸਾਬ ਨਾਲ ਮਾਰ ਰਹੇ ਸੀਗੇ, ਉਸ ਹਿਸਾਬ ਨਾਲ ਨਸ਼ੇੜੀ ਸੀਗੇ।
ਕੀ ਮੰਗ ਕਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਵਧੀਆ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਗੱਡੀ ਦਾ ਮੁਆਵਜ਼ਾ ਦਿੱਤਾ ਜਾਵੇ, ਬਸ ਉਹਨਾਂ ਨੂੰ ਫੜ ਕੇ ਬਸ।
ਨਾਮ ਆਪਣਾ, ਕਿਹੜੀ ਗੱਡੀ ਨੁਕਸਾਨ ਹੈ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਮੈਕਰਾ ਗੱਡੀ ਹੈ ਜੀ ਮੇਰੀ।
ਹੂੰ।
ਅਤੇ ਫਰੰਟ ਸ਼ੀਸ਼ਾ ਤੋੜ ਕੇ ਗਏ ਰਾਤ ਨੂੰ ਜੀ।
ਹੂੰ।
ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਵੀ ਆ, ਜਿਹੜੇ ਇਹੋ ਜਿਹੀ ਹਰਕਤਾਂ ਕਰਦੇ ਜੀ।
ਟੋਟਲ ਗੱਡੀਆਂ ਕਿੰਨੀਆਂ ਸੀਗੀਆਂ ਗਲੀ ਦੇ ਵਿੱਚ?
ਪੰਜ ਛੇ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕੀ ਲੱਗਦਾ ਕੀ ਹੈ ਵੀਰੇ, ਕੌਣ ਲੱਗਦੇ ਤੁਹਾਨੂੰ, ਨਸ਼ੇੜੀ ਲੱਗਦੇ ਕੋਈ?
ਆਹ ਨਸ਼ੇੜੀ ਲੱਗਦੇ ਜੀ, ਹੋਰ ਤਾਂ ਕੌਣ ਕਰੂਗਾ ਇਹੋ ਜਿਹਾ ਕੰਮ।
ਹੂੰ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਸਾਡਾ, ਵੀ ਅੱਗੇ ਤੋਂ ਇਹੋ ਜਿਹੀਆਂ ਵਾਰਦਾਤਾਂ ਨਾ ਹੋਣ।
ਹੂੰ। ਹੂੰ। ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਤੁਹਾਡੇ ਕੋਲੇ?
ਹਾਂਜੀ, ਹੈ ਤਾਂ ਹੈਗੀ ਆ, ਪਰ ਸਾਫ਼ ਨਹੀਂ ਆ ਰਹੀ ਜੀ।
ਹਾਂਜੀ ਸਰ, ਇੱਕ ਗੱਡੀਆਂ ਦੀ ਭੰਨਤੋੜ ਹੋਈ ਹੈ ਪ੍ਰਤਾਪ ਨਗਰ ਦੇ ਵਿੱਚ, ਕੀ ਪੂਰਾ ਮਾਮਲਾ ਜੀ?
ਹਾਂਜੀ, ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਕੇ ਦੋ ਗੱਡੀਆਂ ਦੇ ਕੋਈ ਸ਼ੀਸ਼ੇ ਸ਼ਰਾਰਤੀ ਅਨਸਰਾਂ ਭੰਨ ਗਿਆ ਕੋਈ।
ਹੂੰ
ਉਹ ਇੰਨਾ ਕੁ ਪਤਾ ਲੱਗਿਆ ਵੀ ਉਹ ਮੋਟਰਸਾਈਕਲ ਸਵਾਰ ਸੀ ਕੋਈ ਹੈ ਸ਼ਰਾਰਤੀ ਅਨਸਰ ਹੀ।
ਹੂੰ
ਪੜਤਾਲ ਕਰ ਰਹੇ ਹਾਂ ਅਸੀਂ, ਬਾਅਦ ਪੜਤਾਲ ਜਿਹੜੀ ਕਾਰਵਾਈ ਉਹ ਕਰਾਂਗੇ ਅਸੀਂ।
ਹੂੰ ਅ, ਮੌਕਾ ਦੇਖਿਆ ਗਿਆ ਸਰ ਫਿਰ?
ਹਾਂਜੀ ਹਾਂਜੀ ਮੌਕਾ ਦੇਖ ਕੇ ਐਸਏ ਪ੍ਰੇਮ ਸਿੰਘ ਸਾਡਾ ਮੌਕੇ ਤੇ ਗਿਆ ਹੈ, ਉਹਨੇ ਪੜਤਾਲ ਕੀਤੀ ਹੈ ਕਿ ਉਹ ਇਹ ਪੜਤਾਲ ਤੋਂ ਪਤਾ ਲੱਗਿਆ ਕਿ ਉਹ ਮੋਟਰਸਾਈਕਲ ਸਵਾਰ ਸੀਗੇ।
ਜੀ। ਹਾਂ, ਉਹਨਾਂ ਦਾ ਇਹ ਵੀ ਕਹਿਣਾ ਵੀ ਕਾਪੇ ਵਗੈਰਾ ਲੈ ਕੇ ਘੁੰਮਦੇ ਰਹਿੰਦੇ ਇਲਾਕੇ ਦੇ ਵਿੱਚ ਜੀ।
ਜੋ ਨਹੀਂ, ਜਿਹੜੇ ਕਾਪੇ ਵਗੈਰਾ ਵਾਲੀ ਗੱਲ ਤਾਂ ਹੈਗੀ ਹੈਗੀ, ਇਹ ਤਾਂ ਕੋਈ ਬਿਲਕੁਲ ਗਲਤ ਹੈਗੀ।
ਹੂੰ
ਉਹ ਤਾਂ ਇੱਟ ਡਲਿਆ ਕੋਈ ਜਿਵੇਂ ਇਸ ਤਰ੍ਹਾਂ ਇੱਟਾਂ ਕੋਈ ਚਲਾ ਕੇ ਗਿਆ, ਇਸ ਤਰ੍ਹਾਂ ਹੋਇਆ ਹੈਗਾ।
ਜੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਪੜਤਾਲ ਕਰ ਰਹੇ ਹਾਂ, ਬਾਅਦ ਪੜਤਾਲ ਜਿਹੜੀ ਕਾਰਵਾਈ ਬਣ ਕਰ ਦਾਂਗੇ।
Aone punjabi tv ਦੇ ਲਈ ਬਠਿੰਡਾ ਤੋਂ ਹਰਮਿੰਦਰ ਮਹਾਰਾਜ ਦੀ ਰਿਪੋਰਟ।